ਅੱਜ ਸਵੇਰੇ 11 ਤੋਂ 12 ਵਜੇ ਦੇ ਵਿੱਚ ਲਾਜਵੰਤੀ ਨਗਰ, ਜਿੱਥੇ ਨਸ਼ਾ ਛੁਡਾਊ ਕੇਂਦਰ ਹੈਗਾ, ਉਹਦੇ ਨਾਲ ਦੀ ਗਲੀ 'ਚ ਸਥਿਤ ਸ਼ਿਵ ਮੰਦਿਰ, ਜਿੱਥੇ ਇੱਕ ਨਾਬਾਲਿਗ ਚੋਰ ਵੱਲੋਂ ਉੱਥੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਚੋਰ ਜਿਹੜਾ ਆ ਉਹ ਕੈਂਚੀ ਲੈ ਕੇ ਅੰਦਰ ਵੜਿਆ ਤੇ ਆਹ ਦੇਖ ਸਕਦੇ ਆ ਸ਼ਿਵ ਮੰਦਿਰ ਦੇ ਅੰਦਰ ਜਿਹੜਾ ਆਹ ਗੱਲਾ ਸੀਗਾ, ਉਹ ਗੱਲਾ ਵੀ ਇਹਨੇ ਤੋੜਨ ਦੀ ਕੋਸ਼ਿਸ਼ ਕੀਤੀ। ਖੈਰ, ਲੌਕ ਤਾਂ ਨਹੀਂ ਟੁੱਟਿਆ, ਪਰ ਉਹਦੇ ਚੋਂ ਉੱਪਰ ਨੂੰ ਕਰਕੇ ਉਹਨੇ ਵਿੰਗਾ ਕਰਕੇ ਤੇ ਕਾਫੀ ਨਗਦੀ ਜਿਹੜੀ ਵਿੱਚੋਂ ਕੱਢੀ, ਕੁਛ ਭਾਂਡਿਆਂ ਦੀ ਵੀ ਚੋਰੀ ਕੀਤੀ। ਤੇ ਜਦੋਂ ਪੰਡਤ ਜੀ ਨੂੰ ਇਹਦੀ ਭਨਕ ਲੱਗੀ ਤੇ ਉਹਨਾਂ ਨੇ ਰੌਲਾ ਪਾਇਆ ਤੇ ਬੰਦੇ ਇਕੱਠੇ ਹੋਏ ਤੇ ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਆ। ਤੇ ਅਗਲੀ ਕਾਰਵਾਈ ਜਿਹੜੀ ਆ ਹੁਣ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਆ। ਤੇ ਜਲਦ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਮੁਹੱਲਾ ਨਿਵਾਸੀਆਂ ਨਾਲ, ਪੰਡਤ ਜੀ ਦੇ ਨਾਲ, ਕੀ ਕਹਿੰਦੇ ਨੇ ਉਹ।
ਹਾਂਜੀ ਮੈਡਮ, ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਆ।
ਇਹ ਕਿਹੜਾ ਮੁਹੱਲਾ ਇਹ?
ਆਪਣਾ ਲਾਜਵੰਤੀ ਨਗਰ ਆ।
ਲਾਜਵੰਤੀ ਨਗਰ ਅੱਜ ਕੋਈ ਵਾਰਦਾਤ ਹੋਈ ਹੈ, ਉਹਦੇ ਬਾਰੇ ਸਾਫ਼-ਸਾਫ਼ ਸਾਰਾ ਦੱਸੋ, ਕੀ ਵਾਰਦਾਤ ਹੋਈ ਸੀਗੀ?
ਹਾਂਜੀ, ਅੱਜ ਕੋਈ 12, 12:30 ਵਜੇ ਦਾ ਟਾਈਮ ਹੋਣਾ, ਮਤਲਬ ਕੋਈ ਲੜਕਾ ਆਇਆ ਔਰ ਉਹ ਸਾਡੇ ਮੰਦਿਰ ਦੇ ਵਿੱਚ ਨਾ ਉਹਨੇ ਵਾਰਦਾਤ ਕੀਤੀ ਆ। ਅੰਦਰ ਗਿਆ, ਕੈਂਚੀ ਉਹਦੇ ਕੋਲ ਪਹਿਲਾਂ ਹੀ ਸੀਗੀ, ਅਵੇਲੇਬਲ ਸੀਗੀ। ਉਹ ਅੰਦਰ ਗਿਆ ਤਾਂ ਉਹਨੇ ਗੱਲਾ ਕੈਂਚੀ ਦੇ ਨਾਲ ਪੱਟਿਆ। ਪੱਟ ਕੇ ਤੇ ਉਹਨੇ ਜਿੰਨੀ ਸਾਰੀ ਮਾਇਆ ਸੀਗੀ ਉਹ ਕੱਢੀ, ਬਾਕੀ ਜੋ ਮੂਰਤੀਆਂ ਦੇ ਮੋਹਰੇ, ਆਪਣੇ ਰਾਮ ਮੰਦਿਰ ਦੇ ਮੋਹਰੇ ਵੀ ਜਿਹੜੇ ਪੈਸੇ ਪੂਸੇ ਪਏ ਸੀ, ਉਹ ਵੀ ਸਾਰੇ ਚੱਕ ਲਏ। ਉਹ ਚੱਕ ਲਏ। ਜਦੋਂ ਫਿਰ ਉੱਪਰ ਨੂੰ ਗਿਆ, ਪੰਡਿਤ ਜੀ ਨੂੰ ਉੱਪਰ ਆਪਣੇ ਬੱਚਿਆਂ ਦੇ ਨਾਲ ਰੈਸਟ, ਸੰਡੇ ਆ, ਰੈਸਟ ਕਰ ਰਹੇ ਸੀਗੇ। ਫਿਰ ਉੱਪਰ ਗਿਆ ਤੇ ਉਹਨੇ ਦੂਸਰੀ ਮੰਜ਼ਿਲ ਤੇ ਨਹੀਂ ਗਿਆ ਜਿੱਥੇ ਉਹ ਪੰਡਿਤ ਜੀ ਨੂੰ ਰਹਿੰਦੇ ਆ, ਉੱਥੇ ਨਹੀਂ ਗਿਆ, ਤੀਸਰੀ ਮੰਜ਼ਿਲ ਚਲ ਗਿਆ। ਤੀਸਰੀ ਮੰਜ਼ਿਲ ਚਲ ਗਿਆ। ਜਦੋਂ ਪੰਡਿਤ ਜੀ ਨੂੰ ਥੋੜ੍ਹੀ ਆਹਟ ਜਿਹੀ ਆਈ ਵੀ ਕੋਈ ਹੈਗਾ, ਫਿਰ ਉਹ ਪੰਡਿਤ ਜੀ ਉੱਪਰ ਗਏ, ਉੱਪਰ ਗਏ ਤੀਸਰੀ ਮੰਜ਼ਿਲ ਤੇ, ਤੇ ਉਸ ਲੜਕੇ ਨੇ ਪੰਡਿਤ ਜੀ ਨੂੰ ਕੈਂਚੀ ਦਿਖਾਈ, ਕੈਂਚੀ ਦਿਖਾਈ। ਫਿਰ ਪੰਡਿਤ ਜੀ ਡਰ ਗਏ। ਫਿਰ ਪੰਡਿਤ ਜੀ ਨੇ ਫੋਨ ਕੀਤਾ, ਸਾਡੇ ਇੱਥੇ ਨਜ਼ਦੀਕ ਆਪਣੇ ਮੁਹੱਲੇ 'ਚ ਸਾਰਿਆਂ ਫੋਨ ਕੀਤਾ। ਫਿਰ ਉਹ ਮੁੰਡੇ ਨੂੰ ਫੜਿਆ ਉੱਪਰੋਂ ਹੀ, ਮਤਲਬ ਉਹਨੂੰ ਕੁੱਟਦੇ ਲਿਆਏ, ਬਹੁਤ ਕੁੱਟਿਆ ਉਹਨੂੰ, ਕੁੱਟਿਆ। ਫਿਰ ਉਹਨੂੰ ਅਸੀਂ ਖੰਭੇ ਨਾਲ ਬੰਨ੍ਹ ਦਿੱਤਾ ਤੇ ਪੁਲਿਸ ਨੂੰ ਬੁਲਾਇਆ, ਉਹ ਆਏ ਤੇ ਆਪਣੀ ਉਹਨਾਂ ਨੇ ਕਾਰਵਾਈ ਕਰਕੇ ਤੇ ਉਹ ਮੁੰਡੇ ਨੂੰ ਲੈ ਗਏ ਆਪਣੇ ਨਾਲ।
ਤੇ ਹੁਣ ਇਹ ਆਪਾਂ ਕੀ ਮੰਗ ਕਰਦੇ ਆ ਇਹਦੀ? ਜਿੱਦਾਂ ਪਹਿਲਾਂ ਵੀ ਮੈਨੂੰ ਪਤਾ ਲੱਗਾ ਸੀ ਕਿ ਕੋਈ ਵਾਰਦਾਤ ਪਹਿਲਾਂ ਵੀ ਕੋਈ ਹੋਈਆਂ ਚੋਰੀ ਦੀਆਂ?
ਪੰਡਿਤ ਜੀ, ਇਸ ਮੁਹੱਲੇ ਵਿੱਚ ਤਕਰੀਬਨ ਮੋਸਟ ਚੋਰੀ ਹੁੰਦੀ ਰਹਿੰਦੀ ਆ, ਕਦੀ ਕਿਤੇ, ਕਦੀ ਕਿਤੇ, ਕੁਛ ਨਾ ਕੁਛ ਚੋਰੀ ਹੁੰਦੀ ਆ। ਸਾਡੀ ਤਾਂ ਇਹੀ ਅਪੀਲ ਆ, ਦੇਖੋ ਜੀ, ਜਿਹੜੀਆਂ ਮਾੜੀਆਂ ਮੋਟੀਆਂ ਝੁੱਗੀਆਂ ਝਾਗੀਆਂ ਬਣੀਆਂ ਹੋਈਆਂ, ਇਹਨਾਂ ਨੂੰ ਹਟਾਇਆ ਜਾਵੇ ਇੱਥੋਂ। ਅਸੀਂ ਨਹੀਂ ਚਾਹੁੰਦੇ ਹੈਗੇ। ਦੇਖੋ ਜੀ, ਵਾਰਦਾਤ ਇਹੀ ਕਰਦੇ ਆ ਝੁੱਗੀਆਂ। ਦੇਖ ਲਓ, ਸਾਡੇ ਲਾਜਵੰਤੀ ਨਗਰ ਦੇ ਵਿੱਚ ਝੁੱਗੀਆਂ ਵਾਲੇ ਕਿੰਨੇ ਬੈਠੇ ਆ। ਤਕਰੀਬਨ ਮੋਸਟ ਹੁਣ ਸੁਣਨ ਚ ਆਉਂਦਾ ਕਿ ਇਹੀ ਜਿਹੜੇ ਪਬਲਿਕ ਆ, ਜਿਹੜੇ ਝੁੱਗੀਆਂ ਵਾਲੇ ਆ, ਕਦੀ ਕੱਪੜੇ ਵੇਚਣ ਦੇ ਬਹਾਨੇ, ਕਦੀ ਕਿਸੇ ਬਹਾਨੇ ਆਉਂਦੇ ਆ। ਹੁਣ ਬੱਚੇ ਦੱਸਦੇ ਆ ਕਿ ਥੋੜ੍ਹੇ ਕੁ ਦਿਨਾਂ ਪਹਿਲਾਂ ਇਹੀ ਲੜਕਾ ਬੱਚਿਆਂ ਨੂੰ ਪੁੱਛਦਾ ਸੀਗਾ ਕਿ ਇੱਥੇ ਕੋਈ ਰਹਿੰਦਾ, ਠੀਕ ਆ। ਉਹਦੇ ਮਤਲਬ ਉਹ ਪਹਿਲਾਂ ਆਪਣੀ ਪੁੱਛ ਪੜਤਾਲ ਕਰਦੇ ਆ। ਇਹ ਸਾਨੂੰ ਤਾਂ ਇਹੀ ਆ ਮੰਗ ਆ ਕਿ ਇਹ ਝੁੱਗੀਆਂ ਝਾਗੀਆਂ ਵਾਲੇ ਸਾਰੇ ਹਟਾਏ ਜਾਣ ਇੱਥੋਂ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
मेरा नाम पंडित महिमानंद है जी।
ਇਹ ਕਿਹੜਾ ਮੁਹੱਲਾ ਤੁਹਾਡਾ?
लाजवंती नगर, होशियार, टांडा बाईपास रोड के पास।
आज ये वारदात हुई कि ये सफाई कर रहा था और मैं मंदिर के छत में गया, तो इतनी देर में ये मंदिर में घुसा और मंदिर का दान पात्र तोड़ने लगा। इसने हाथ में कैंची ले रखी थी। मैंने इसको रोकने की कोशिश की, लेकिन ये कैंची लेके ऊपर भाग गया और ऊपर बच्चे थे मेरे, घर वाले ऊपर ही थे। और कर दिया और मंदिर के ऊपर छत में बड़ी मशक्कत के बाद नीचे उतारा और पुलिस के हवाले कर दिया है।
अब पुलिस वाले क्या कहते?
ये कार्रवाई करते हैं।